2024 ਦਾ ਬਜਟ ਇੱਕ ਮਜਬੂਰੀ ਦਾ ਬਜਟ ਹੈਗਾ ਇੱਕ ਸਿਆਸੀ ਤੌਰ ਤੇ ਅਸਰ ਸਰਕਾਰ ਦਾ ਇੱਕ ਕਮਜ਼ੋਰ ਬਜਟ ਹੈਗਾ ਇਸ ਬਜਟ ਵਿੱਚ ਜੋ ਸੰਗੀ ਭਾਵਨਾ ਸਾਡੇ ਸੰਵਿਧਾਨ ਦੀ ਹੈਗੀ ਹੈ ਉਹਦੀ ਘੋਰ ਲੰਗਣਾ ਕੀਤੀ ਗਈ ਹੈਗੀ ਹੈ 28 ਰਾਜ ਨੇ 8 ਯੂਨਿਟ ਟੈਟਰੀs ਹੈਗੇ ਉਹਨਾਂ ਦੇ ਹਿਤਾ ਨੂੰ ਸਿਰਫ ਦੋ ਰਾਜਾਂ ਦੇ ਹਿਤਾ ਕਰਕੇ ਸਭ ਨੂੰ ਕੁਰਬਾਨ ਕਰ ਦਿੱਤਾ ਗਿਆ ਹੈਗਾ ਸਰ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਮੈਂਸ਼ਨਡ ਹੈ ਕਿ ਭਾਰਤੀ ਰਾਜਾਂ ਦਾ ਸੰਘ ਹੈਗਾ ਹੈ ਜਿਸ ਦਾ ਮਤਲਬ ਇਹ ਹੈਗਾ ਕਿ ਕਿਸੇ ਹਿੰਦੁਸਤਾਨ ਜਾਂ ਭਾਰਤ ਨਾ ਦੇ ਮੁਲਕ ਨੇ ਆਪਣੇ ਟੁਕੜੇ ਕਰਕੇ ਇਹ ਪੰਜਾਬ ਏ ਬੰਗਾਲ ਏ ਮਹਾਰਾਸ਼ਟਰ ਏ ਤਾਮਿਲਨਾਡੂ ਨਹੀਂ ਬਣਾਏ ਬਲਕਿ ਪੰਜਾਬ ਬੰਗਾਲ ਮਹਾਰਾਸ਼ਟਰ ਤਾਮਿਲਨਾਡੂ ਨੇ ਆਪਣੀ ਹਸਤੀ ਤੇ ਹੋਂਦ ਮਿਟਾ ਕੇ ਇਹ ਹਿੰਦੁਸਤਾਨ ਬਣਾਇਆ ਇਹ ਭਾਰਤ ਬਣਾਇਆ ਹੈਗਾ ਹੈ ਸੋ ਜੇ ਇਹ ਭਾਵਨਾ ਹੈਗੀ ਹੈ ਕਿ ਰਾਜਾਂ ਨੂੰ ਸਭ ਨੂੰ ਬਰਾਬਰ ਅਧਿਕਾਰ ਹੈ ਗਿਆ ਔਰ ਜਿਵੇਂ ਸੰਵਧਾਨ ਵਿੱਚ ਰਾਜਾਂ ਦੀ ਸੂਚੀ ਕੇਂਦਰੀ ਸੂਚੀ ਤੇ ਸੰਵਰਤੀ ਸੂਚੀ ਸੀਗੀ ਉਹਨੋਂ ਪਿਛਲੇ ਸਰਕਾਰ ਦਾ 10 ਸਾਲ ਸਰਕਾਰ ਨੇ ਇੱਕ ਤੋਂ ਬਾਅਦ ਦੂਜਾ ਮਹਿਕਮਾ ਇੱਕ ਤੋਂ ਬਾਅਦ ਦੂਜਾ ਵਿਸ਼ਾ ਸੰਵਰਤੀ ਸੂਚੀ ਵਿੱਚੋਂ ਰਾਜਾਂ ਦੀ ਸੂਚੀ ਨੂੰ ਕੱਢ ਕੇ ਕੇਂਦਰ ਦੀ ਸੂਚੀ ਵਿੱਚ ਪਾ ਲਿਆ ਗਿਆ ਹੈਗਾ ਤੇ ਲਗਾਤਾਰ ਰਾਜਾਂ ਨੂੰ ਕਮਜ਼ੋਰ ਕਰਕੇ ਕੇਂਦਰ ਨੂੰ ਆਰਥਿਕ ਤੌਰ ਤੇ ਵੀ ਤੇ ਹੋਰ ਬਾਕੀ ਵਿਸ਼ੇ ਕੇਂਦਰ ਨੂੰ ਦੇ ਕੇ ਮਜਬੂਤੀ ਦਿੱਤੀ ਜਾ ਰਹੀ ਹੈ ਤੇ ਰਾਜਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਗਿਆ ਜਿਸ ਕਰਕੇ ਰਾਜਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਹੈਗੀ ਹੈ ਤੇ ਕੇਂਦਰ ਨੇ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਹੈਗਾ ਤੇ ਆਪ ਦਾਤਾ ਬਣ ਗਿਆ ਤੇ ਰਾਜਾਂ ਨੂੰ ਪਖਾਰੀ ਬਣਾ ਦਿੱਤਾ ਗਿਆ ਇਸੇ ਕਰਕੇ ਬਹੁਤ ਸਾਰੇ ਰਾਜ ਆਂਧਰਾ ਤੇ ਬਿਹਾਰ ਨੂੰ ਛੱਡ ਕੇ ਅੱਜ ਅਣਗੌਲੇ ਮਹਿਸੂਸ ਕਰਦੇ ਨੇ ਉਹਨਾਂ ਦਾ ਇਹ ਤਾਂ ਧਿਆਨ ਨਹੀਂ ਰੱਖਿਆ ਗਿਆ ਕਿਉਂਕਿ ਕੇਂਦਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਵੀ ਤੇ ਸਾਧਨਾਂ ਦੇ ਤੌਰ ਤੇ ਵੀ ਉਹ ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਸਰ ਜਿੰਨੇ ਦੇਸ਼ ਦਾ ਸकल ਘਰੇਲੂ ਉਤਪਾਦ ਹੈ ਜੀ ਡੀ ਪੀ ਹੈ ਕਿੱਥੇ ਪੈਦਾ ਹੁੰਦਾ ਹੈਗਾ ਰਾਜਾਂ 'ਚ ਪੈਦਾ ਹੁੰਦਾ ਹੈਗਾ ਜਿੰਨੀ ਵੈਕ ਜਨਰੇਸ਼ਨ ਹੈਗੀ ਹੈ ਪੂੰਜੀ ਸਿਰਜਣਾ ਕਿੱਥੇ ਪੈਦਾ ਹੁੰਦੀ ਹੈ ਰਾਜਾਂ 'ਚ ਪੈਦਾ ਹੁੰਦੀ ਹੈ ਜਿਹੜੇ ਕੁਦਰਤੀ ਸਾਧਨ ਸਰੋਤ ਨੇ ਖਾਣੇ ਨੇ ਖਦਾਨਾ ਨੇ ਕਿੱਥੇ ਨੇ ਉਹ ਰਾਜਾਂ ਵਿੱਚ ਨੇ ਤੇ ਰਾਜਾਂ ਨੂੰ ਹੌਲੀ-ਹੌਲੀ कमजोर करके ਇਹਨਾਂ ਵਿੱਤੀ ਸਾਧਨਾ ਤੇ ਕੁਦਰਤੀ ਸਰੋਤਾਂ ਤੇ ਅਲੱਗ-ਅਲੱਗ ਮਦਾਂ ਰਹੀ ਜਿਹੜੀ ਕੇਂਦਰੀ ਸੂਚੀ ਨੂੰ ਤਕੜਾ ਕੀਤਾ ਗਿਆ ਤੇ ਰਾਜਾਂ ਦੀ ਸੂਚੀ ਸੰਵਰਤੀ ਸੂਚੀ ਨੂੰ ਕਮਜ਼ੋਰ ਕੀਤਾ ਗਿਆ ਇਹ ਸੰਗੀ ਭਾਵਨਾ ਦੇ ਉਲਟ ਹੈਗਾ ਜਿਸ ਦੀ ਜੜੀ ਚਲ ਹੈਗੀ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹੜੇ ਜੰਗੇ ਆਜ਼ਾਦੀ ਵਿੱਚ ਬਹੁਤ अहम ਯੋਧ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਕਾਲੇ ਪਣੀ ਸਜਾਵਾਂ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾਂ ਗਰਮਾਨੀਆਂ ਕੀਤੀਆਂ ਬਾਹਰ ਦੀ جنگ ਪਹਿਲ ਦੀ جنگ ਖੱਤਰ ਦੀ جنگ ਕਰ ਗਈ جنگ ਕੋਈ ਜਗ ਨਹੀਂ ਜਿੱਥੇ ਪੰਜਾਬ ਦੇ ਪਿੰਡ ਪਿੰਡ ਵਿੱਚ ਸ਼ਹੀਦਾ ਲੋਕ ਸ਼ੀਰ ਨਾ ਹੋਏ ਹੋਣ ਜਾਂ ਆਪਣਾ ਜਾਨਾ ਕਰਵਾਦਨਾ ਕੀਤੇ ਹੋਣ ਉਹ ਪੰਜਾਬ ਜਿਹਨੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 65ਵੇਂ ਵਿੱਚ 70ਵੇਂ ਵਿੱਚ ਧਾਰਾ ਪੀ ਐਲ 400 ਸੀਰੀਅਲ ਸ਼ਰਮਨਾਖ ਸ਼ਾਤਾਦੀਨ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਨਾਜ਼ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂਨ ਖਰਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਦਾ ਮੋਟੇ ਨਾਜ਼ਾਂ ਦੀ ਪਹਿਲਾਵਾਰ ਚ ਆਤਮ ਨਿਰਭਰ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆਗਾ ਉਸ ਪੰਜਾਬ ਨੂੰ ਜੋ ਮਦਦ ਹੀ ਲੋੜ ਸੀਗੀ ਜਦੋਂ ਹਰਾ ਇਨਕਲਾਬ 90 ਵਿੱਚ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਡਵਰ ਡਵਰ ਡਿਵਰਸੀਫਿਕੇਸ਼ਨ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਣ ਦੀ ਲੋੜ ਸੀ ਕੇਂਦਰ ਨੇ ਮਦਦ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋੜ ਸੀਗੀ ਐਗਰੋ ਬੇਸ ਇੰਡਸਟਰੀ ਦੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਰਨਮੈਂਟ ਗਾਰਡ ਸਾਰਿਆਂ ਨੂੰ ਹਰ ਮਾਚਲ ਤੇ ਉਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡਿਕਲੇਅਰ ਕਰਕੇ ਪੰਜਾਬ ਦੀ ਇੰਡਸਟਰੀ ਦਾ ਉੱਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਸੋ ਪੰਜਾਬ ਦੇ ਨੌਜਵਾਨਾਂ ਵਾਸਤੇ ਤਰੱਕੀ ਦੇ ਅੱਗੇ ਵਧਣ ਦੇ ਸਾਰੇ ਮੌਕੇ ਖਤਮ ਹੋ ਗਏ ਨਾ ਐਗਰੋਬੇਸ ਇੰਡਸਟਰੀ ਬਣੀ ਜਿਹੜੀ ਪਹਿਲਾਂ ਇੰਡਸਟਰੀ ਸੀ ਉਹ ਪਲਾਨ ਕਰ ਗਈ ਨੌਜਵਾਨਾਂ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਿਆ ਤੇ ਬੱਚੇ ਜਾਂ ਨਸ਼ਾ ਵੱਲ ਚਲ ਗਏ ਜਦ ਬਹੁਤ ਵੱਡੀ ਪੱਦਰ ਦੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਪੰਜਾਬ ਜਾ ਰਿਹਾ ਔਰ ਪੰਜਾਬ ਉਜੜਿਆ ਹੈਗਾ ਸੋ ਸਰ ਕਿਸਾਨੀ ਦਾ ਜੋ ਮਾਮਲਾ ਹੈਗਾ ਹੈ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਖੇਤੀ ਪ੍ਰਧਾਨ ਦੇਸ਼ ਹੈ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ ਤਿੰਨਾਂ ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੰਦਰ ਦੇ ਸੜਕਾਂ ਦੇ ਨੇ ਦਿੱਲੀ ਦੀ ਗਰੂਹਾਂ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੀ ਪਲਾਨ ਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤੋ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਜੋ ਸਰਕਾਰ ਦੇ ਵੀ ਯਾਰ ਨੇ ਅਬਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤ era ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾਂ ਖਰਬਾਂ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਪੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾ ਵਾਸਤੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੈ ਨਾ ਉਹਨਾਂ ਦੀ ਕਿਸਾਨ ਨੇ ਕਰ ਕਿਸਾਨਾਂ ਦੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਦੇ ਜਿਹੜੀ ਬਾਦਾਂ ਬਿਜਾਤੇ ਜੋ ਜੀਐਸਟੀ ਹੈਗੀ ਥਾਰਾ ਬਜਟ ਉਹ ਤੇ ਸਮਾਨ ਸਮਦਾਨੀਜੀ

ਜੇ ਜਿਹੜੀ ਅਗਰੀ ਵੀ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ 20 ਲੱਖ ਦੇ ਕਰੀ ਵੀ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੇ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ